ਹਾਂਜੀ ਦੋਸਤੋ, ਇਸ ਤਰ੍ਹਾਂ ਦੇ 7 ਜੀਵ ਦਿੰਦੇ ਹਨ ਤੁਹਾਡੇ ਘਰ ਵਿੱਚ ਅਮੀਰੀ ਆਉਣ ਦੇ ਸੰਕੇਤ। ਜੇਕਰ ਇਹ 7 ਜੀਵ ਆਉਂਦੇ ਹਨ ਤੁਹਾਡੇ ਘਰ ਵਿੱਚ ਤਾਂ ਸਮਝ ਲੈਣਾ ਕਿ ਤੁਹਾਡੀ ਕਿਸਮਤ ਦੇ ਸਿਤਾਰੇ ਚਮਕਣ ਵਾਲੇ ਹਨ। ਵਾਸਤੂ ਸ਼ਾਸਤਰ ਅਨੁਸਾਰ ਇਹ 7 ਜੀਵ ਜੰਤੂ ਜੇਕਰ ਤੁਹਾਡੇ ਘਰ 'ਚ ਆਉਂਦੇ ਹਨ ਜਾਂ ਫਿਰ ਤੁਹਾਡੇ ਘਰ ਦੇ ਨੇੜੇ ਤੇੜੇ ਆ ਕੇ ਰਹਿਣ ਲੱਗਦੇ ਹਨ ਤਾਂ ਇਸ ਨਾਲ ਤੁਹਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਤੁਹਾਡੀ ਕਿਸਮਤ ਚਮਕਣ ਵਾਲੀ ਹੈ ਅਤੇ ਤੁਹਾਡਾ ਨਸੀਬ ਜਾਗਣ ਵਾਲਾ ਹੈ। ਜਿਸ ਵੀ ਘਰ ਵਿੱਚ ਜਾਂ ਫਿਰ ਤੁਹਾਡੇ ਘਰ ਦੇ ਨੇੜੇ ਤੇੜੇ ਇਹ ਜੀਵ ਜੰਤੂ ਆ ਕੇ ਰਹਿਣ ਲੱਗਦੇ ਹਨ ਤਾਂ ਤੁਹਾਡੇ ਘਰ ਵਿੱਚ ਖੁਸ਼ੀਆਂ ਅਤੇ ਸੁੱਖ ਸ਼ਾਂਤੀ, ਧਨ ਸੰਬੰਧੀ ਖੁਸ਼ਹਾਲੀਆਂ ਆਉਣ ਲੱਗਦੀਆਂ ਹਨ। ਇਹ 7 ਤਰ੍ਹਾਂ ਦੇ ਜੀਵ ਜੰਤੂ ਬਹੁਤ ਹੀ ਸ਼ੁਭ ਮੰਨੇ ਜਾਂਦੇ ਹਨ। ਇਹਨਾਂ ਦੇ ਆਗਮਨ ਨਾਲ ਤੁਹਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਮਾਤਾ ਲਕਸ਼ਮੀ ਤੁਹਾਡੇ ਉੱਤੇ ਬਹੁਤ ਖੁਸ਼ ਹੈ ਤੇ ਬਹੁਤ ਹੀ ਜਲਦੀ ਤੁਹਾਡੇ ਘਰ ਮਾਤਾ ਲਕਸ਼ਮੀ ਦਾ ਆਗਮਨ ਹੋਣ ਵਾਲਾ ਹੈ। ਇਸ ਲਈ ਤੁਹਾਨੂੰ ਇਹਨਾਂ ਜੀਵ ਜੰਤੂਆਂ ਦੀ ਪਹਿਚਾਣ ਹੋਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਜੇਕਰ ਤੁਸੀਂ ਜਾਣੇ ਅਣਜਾਣੇ ਇਹਨਾਂ ਨੂੰ ਕਸ਼ਟ ਦਿੰਦੇ ਹੋ ਜਾਂ ਫਿਰ ਇਹਨਾਂ ਨੂੰ ਮਾਰਦੇ ਹੋ ਜਾਂ ਆਪਣੇ ਘਰ ਤੋਂ ਦੂਰ ਭਜਾ ਦਿੰਦੇ ਹੋ ਤਾਂ ਤੁਹਾਡੇ ਇਸ ਤਰ੍ਹਾਂ ਕਰਨ ਨਾਲ ਮਾਤਾ ਲਕਸ਼ਮੀ ਤੁਹਾਡੇ ਤੇ ਕ੍ਰੋਧਿਤ ਹੋ ਜਾਂਦੀ ਹੈ, ਜਿਸ ਕਰਕੇ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ, ਦੁੱਖ, ਕਸ਼ਟ, ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਆਓ ਜਾਣਦੇ ਹਾਂ ਉਹ ਕਿਹੜੇ 7 ਜੀਵ ਜੰਤੂ ਹਨ ਜਿਨ੍ਹਾਂ ਦਾ ਘਰ ਵਿੱਚ ਆਉਣ ਤੇ ਘਰ ਵਿੱਚ ਸੁੱਖ, ਸ਼ਾਂਤੀ, ਧਨ ਦੌਲਤ, ਅਮੀਰੀ, ਸਫਲਤਾ ਆ ਜਾਂਦੀ ਹੈ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਸੰਪੂਰਨ ਅਸ਼ੀਰਵਾਦ ਹਮੇਸ਼ਾ ਤੁਹਾਡੇ ਉੱਤੇ ਬਣਿਆ ਰਹੇ ਤਾਂ ਸਾਡੇ ਚੈਨਲ Iko Alfaaz ਨੂੰ ਹੁਣੇ ਹੀ ਸਬਸਕ੍ਰਾਈਬ ਕਰੋ ਜੀ ਅਤੇ ਵੀਡੀਓ ਨੂੰ ਇੱਕ ਲਾਈਕ ਕਰੋ, ਕਿਉਂਕਿ ਤੁਹਾਡਾ ਇੱਕ ਲਾਈਕ ਸਾਡੀ ਅਗਲੀ ਵੀਡੀਓ ਬਣਾਉਣ ਦਾ ਉਤਸ਼ਾਹ ਵਧਾਉਂਦਾ ਹੈ। ਅਤੇ ਨਾਲ ਹੀ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖੋ ਜੀ। ਸੋ ਆਓ ਜ਼ਿਆਦਾ ਦੇਰੀ ਨਾ ਕਰਦੇ ਹੋਏ ਸ਼ੁਰੂ ਕਰੀਏ ਜੀ। ਨੰਬਰ 1, ਬਲੂ ਜੈ, ਨੀਲਕੰਠ ਪੰਛੀ। ਨੀਲਕੰਠ ਪੰਛੀ ਨੂੰ ਦੇਵੀ ਮਾਂ ਲਕਸ਼ਮੀ ਦਾ ਬਹੁਤ ਹੀ ਚਹੇਤਾ ਪੰਛੀ ਮੰਨਿਆ ਜਾਂਦਾ ਹੈ। ਇਸ ਲਈ ਜੇਕਰ ਨੀਲਕੰਠ ਪੰਛੀ ਤੁਹਾਡੇ ਘਰ ਦੇ ਨੇੜੇ ਤੇੜੇ ਜਾਂ ਘਰ ਦੀ ਛੱਤ ਤੇ ਆ ਕੇ ਰਹਿੰਦਾ ਹੈ ਤੇ ਆਲ੍ਹਣਾ ਬਣਾਉਂਦਾ ਹੈ ਤਾਂ ਇਸ ਨੂੰ ਬਹੁਤ ਹੀ ਚੰਗਾ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਜੇਕਰ ਤੁਹਾਨੂੰ ਨੀਲਕੰਠ ਦਿਖਾਈ ਦੇ ਜਾਵੇ ਤਾਂ ਇਸ ਦਾ ਮਤਲਬ ਹੈ ਕਿ ਤੁਹਾਨੂੰ ਆਪਣੇ ਬਿਜ਼ਨਸ ਜਾਂ ਵਪਾਰ 'ਚ ਵੱਡੇ ਪੱਧਰ ਤੇ ਸਫਲਤਾ, ਤਰੱਕੀ ਮਿਲਣ ਵਾਲੀ ਹੈ ਅਤੇ ਇਸ ਪੰਛੀ ਦੇ ਤੁਹਾਡੇ ਘਰ ਵਿੱਚ ਆਉਣ ਨਾਲ ਨਵਾਂ ਘਰ ਜਾਂ ਨਵੇਂ ਵਾਹਨ ਦੀ ਪ੍ਰਾਪਤੀ ਦੇ ਯੋਗ ਵੀ ਬਣਨ ਲੱਗ ਜਾਂਦੇ ਹਨ। ਨੰਬਰ 2, ਪੈਰਟ।
ਤੋਤਾ। ਹਾਂਜੀ ਦੋਸਤੋ, ਜੇਕਰ ਤੁਹਾਡੇ ਘਰ ਦੀ ਛੱਤ ਤੇ ਹਰੇ ਰੰਗ ਦਾ ਤੋਤਾ ਦਿਖਾਈ ਦਿੰਦਾ ਹੈ ਤਾਂ ਇਸ ਨੂੰ ਇੱਕ ਬਹੁਤ ਹੀ ਚੰਗਾ ਸੰਕੇਤ ਮੰਨਿਆ ਜਾਂਦਾ ਹੈ। ਸ਼ਾਸਤਰਾਂ ਅਨੁਸਾਰ ਇਸ ਤਰ੍ਹਾਂ ਮੰਨਿਆ ਜਾਂਦਾ ਹੈ ਕਿ ਤੋਤੇ ਦਾ ਦਿਖਾਈ ਦੇਣਾ ਕਿਸੇ ਕੰਮ ਵਿੱਚ ਵੱਡੀ ਸਫਲਤਾ ਪ੍ਰਾਪਤ ਕਰਨ ਦਾ ਬੜਾ ਸੰਕੇਤ ਹੁੰਦਾ ਹੈ। ਇਸ ਲਈ ਦੋਸਤੋ, ਜੇਕਰ ਤੁਸੀਂ ਕੋਈ ਵੀ ਨਵਾਂ ਕੰਮ ਸ਼ੁਰੂ ਕਰਨ ਜਾ ਰਹੇ ਹੋ ਤਾਂ ਸਮਝ ਲਓ ਤੁਹਾਨੂੰ ਉਸ ਕੰਮ ਵਿੱਚ ਸਫਲਤਾ ਮਿਲਣ ਵਾਲੀ ਹੈ। ਤੁਸੀਂ ਤਰੱਕੀਆਂ ਦੇ ਰਾਹ ਵੱਲ ਤੁਰ ਪਏ ਹੋ ਤੇ ਕਾਮਯਾਬੀ ਹਾਸਲ ਕਰਕੇ ਹੀ ਰਹੋਗੇ। ਨੰਬਰ 3, ਔਲ, ਉੱਲੂ। ਦੋਸਤੋ, ਜੇਕਰ ਤੁਹਾਡੇ ਘਰ ਦੇ ਨੇੜੇ ਜਾਂ ਘਰ ਦੀ ਛੱਤ ਤੇ ਉੱਲੂ ਆ ਕੇ ਬੈਠਦਾ ਹੈ ਤਾਂ ਇਸ ਨੂੰ ਬਹੁਤ ਚੰਗਾ ਮੰਨਿਆ ਜਾਂਦਾ ਹੈ। ਇਸ ਨੂੰ ਮਾਤਾ ਲਕਸ਼ਮੀ ਦਾ ਸਭ ਤੋਂ ਚਹੇਤਾ ਕਿਹਾ ਜਾਂਦਾ ਹੈ। ਇਸ ਦੇ ਘਰ ਆਉਣ ਨਾਲ ਧਨ ਦੌਲਤ ਵਿੱਚ ਵਧੇਰੇ ਵਾਧਾ ਹੁੰਦਾ ਹੈ। ਜੇਕਰ ਤੁਹਾਡੇ ਘਰ ਵਿੱਚ ਜਾਂ ਘਰ ਦੀ ਛੱਤ ਤੇ ਉੱਲੂ ਆ ਕੇ ਬੈਠਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਤੁਹਾਨੂੰ ਧਨ ਸੰਪਤੀ ਦੀ ਪ੍ਰਾਪਤੀ ਹੋਣ ਵਾਲੀ ਹੈ ਅਤੇ ਮਾਤਾ ਲਕਸ਼ਮੀ ਤੁਹਾਡੇ ਘਰ ਵਿੱਚ ਬਿਰਾਜਮਾਨ ਹੋਣ ਵਾਲੀ ਹੈ। ਬਾਕੀ ਜਿਹੜਾ ਲੰਮੇ ਸਮੇਂ ਤੋਂ ਤੁਹਾਡਾ ਰੁਕਿਆ ਹੋਇਆ ਪੈਸਾ ਉਹ ਤੁਹਾਨੂੰ ਵਾਪਸ ਮਿਲਣ ਵਾਲਾ ਹੈ। ਨੰਬਰ 8, ਰੈਟ, ਚੂਹਾ। ਚੂਹਾ ਘਰ ਵਿੱਚ ਦੁੱਖ ਤੇ ਦਲਿੱਦਰਤਾ ਲੈ ਕੇ ਆਉਂਦਾ ਹੈ। ਇਸ ਲਈ ਤੁਸੀਂ ਆਪਣੇ ਘਰ ਵਿੱਚ ਚੂਹੇ ਨੂੰ ਕਦੇ ਵੀ ਨਾ ਰਹਿਣ ਦੇਣਾ। ਜੇਕਰ ਤੁਹਾਡੇ ਘਰ ਵਿੱਚ ਚੂਹਾ ਦਿਖਾਈ ਦਿੰਦਾ ਹੈ ਤਾਂ ਤੁਹਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਤੁਹਾਡੇ ਘਰ ਵਿੱਚ ਗਰੀਬੀ ਅਤੇ ਕੰਗਾਲੀ, ਨਕਾਰਾਤਮਕ ਊਰਜਾ ਦਾ ਵਾਸ ਹੋ ਗਿਆ ਹੈ ਅਤੇ ਤੁਹਾਨੂੰ ਚੂਹਿਆਂ ਨੂੰ ਆਪਣੇ ਘਰੋਂ ਛੇਤੀ ਤੋਂ ਛੇਤੀ ਬਾਹਰ ਕੱਢਣਾ ਚਾਹੀਦਾ ਹੈ। ਪਰ ਚੂਹਿਆਂ ਨੂੰ ਮਾਰਨਾ ਨਹੀਂ ਚਾਹੀਦਾ, ਕਿਉਂਕਿ ਚੂਹੇ ਨੂੰ ਗਣੇਸ਼ ਜੀ ਦਾ ਵਾਹਨ ਮੰਨਿਆ ਜਾਂਦਾ ਹੈ। ਚੂਹੇ ਜਿਸ ਘਰ ਵਿੱਚ ਵੀ ਹੁੰਦੇ ਹਨ ਉਸ ਘਰ 'ਚ ਦੁੱਖ, ਦਰਦ ਅਤੇ ਗਰੀਬੀ, ਧਨ ਦੌਲਤ ਦੀ ਕਮੀ ਜ਼ਰੂਰ ਆਉਂਦੀ ਹੈ। ਜਿਸ ਘਰ 'ਚ ਚੂਹੇ ਮਿਲਦੇ ਹਨ ਉਸ ਘਰ 'ਚ ਸਫਲਤਾ ਸੰਬੰਧੀ ਕਈ ਪਰੇਸ਼ਾਨੀਆਂ ਵੀ ਆਉਣ ਲੱਗਦੀਆਂ ਹਨ ਅਤੇ ਵਪਾਰ ਕਾਰੋਬਾਰ ਸੰਬੰਧੀ ਕਈ ਕੰਮਾਂ 'ਚ ਰੁਕਾਵਟ ਆਉਣ ਲੱਗਦੀ ਹੈ। ਇਸ ਲਈ ਜੇਕਰ ਤੁਹਾਡੇ ਘਰ 'ਚ ਵੀ ਚੂਹੇ ਹਨ ਤਾਂ ਇਹਨਾਂ ਨੂੰ ਜਲਦੀ ਤੋਂ ਜਲਦੀ ਆਪਣੇ ਘਰ ਤੋਂ ਬਾਹਰ ਛੱਡ ਆਓ। ਸ਼ਾਸਤਰਾਂ ਵਿੱਚ ਦੱਸਿਆ ਗਿਆ ਹੈ ਕਿ ਜਿਸ ਘਰ ਵਿੱਚ ਚੂਹੇ ਹੁੰਦੇ ਹਨ ਉਸ ਘਰ ਵਿੱਚ ਗਰੀਬੀ ਨੂੰ ਆਉਣ ਲੱਗਿਆਂ ਦੇਰੀ ਨਹੀਂ ਲੱਗਦੀ। ਨੰਬਰ 5, ਬਟਰਫਲਾਈ, ਤਿਤਲੀਆਂ। ਦੋਸਤੋ, ਰੰਗ ਬਰੰਗੀਆਂ ਸੁਨਹਿਰੀ ਤਿਤਲੀਆਂ ਬਹੁਤ ਹੀ ਸ਼ੁਭ ਸੰਕੇਤ ਲੈ ਕੇ ਆਉਂਦੀਆਂ ਹਨ। ਜੇਕਰ ਸੁਨਹਿਰੀ ਅਤੇ ਰੰਗ ਬਰੰਗੀ ਤਿਤਲੀ ਤੁਹਾਡੇ ਘਰ ਆਉਂਦੀ ਹੈ ਤੇ ਜੇਕਰ ਤਿਤਲੀ ਦੇਖਣ 'ਚ ਬਹੁਤ ਹੀ ਸੋਹਣੀ, ਮਨ ਨੂੰ ਮੋਹ ਲੈਣ ਵਾਲੀ ਹੁੰਦੀ ਹੈ ਤਾਂ ਸਮਝ ਜਾਓ ਕਿ ਜਿਸ ਤਰ੍ਹਾਂ ਇਹ ਤਿਤਲੀ ਰੰਗ ਬਰੰਗੀ ਹੈ ਉਸੇ ਤਰ੍ਹਾਂ ਤੁਹਾਡੀ ਜ਼ਿੰਦਗੀ ਨੂੰ ਵੀ ਇਹ ਤਿਤਲੀਆਂ ਰੰਗੀਨ ਬਣਾ ਦੇਣਗੀਆਂ।
ਤੇ ਇਹਨਾਂ ਦੇ ਘਰ ਆਉਣ ਨਾਲ ਘਰ ਵਿੱਚ ਸੁੱਖ, ਸ਼ਾਂਤੀ, ਖੁਸ਼ਹਾਲੀ ਹਮੇਸ਼ਾ ਬਣੀ ਰਹਿੰਦੀ ਹੈ। ਇਸ ਲਈ ਤਿਤਲੀਆਂ ਦਾ ਸਾਡੇ ਘਰ ਆਉਣਾ ਜਾਂ ਸਾਡੇ ਘਰ ਦੇ ਨੇੜੇ ਤੇੜੇ ਉੱਡਣਾ ਜਾਂ ਆਉਣਾ ਬਹੁਤ ਹੀ ਸ਼ੁਭ ਅਤੇ ਚੰਗਾ ਸੰਕੇਤ ਮੰਨਿਆ ਜਾਂਦਾ ਹੈ। ਵਾਸਤੂ ਸ਼ਾਸਤਰ ਵਿੱਚ ਇਹਨਾਂ ਗੱਲਾਂ ਬਾਰੇ ਬੜੇ ਵਿਸਤਾਰ ਨਾਲ ਲਿਖਿਆ ਹੋਇਆ ਹੈ ਕਿ ਤਿਤਲੀ ਜਦੋਂ ਵੀ ਕਿਸੇ ਦੇ ਘਰ ਆ ਜਾਂਦੀ ਹੈ ਤਾਂ ਉਸ ਘਰ ਵਿੱਚ ਧਨ ਅਤੇ ਖੁਸ਼ਹਾਲੀ ਦੀ ਵਰਖਾ ਹੋਣ ਲੱਗਦੀ ਹੈ ਅਤੇ ਮਾਂ ਲਕਸ਼ਮੀ ਦੀ ਕਿਰਪਾ ਉਸ ਘਰ ਤੇ ਹਮੇਸ਼ਾ ਬਣੀ ਰਹਿੰਦੀ ਹੈ। ਇਸ ਲਈ ਜੇਕਰ ਤੁਹਾਡੇ ਘਰ 'ਚ ਕੋਈ ਵੀ ਤਿਤਲੀ ਆਉਂਦੀ ਹੈ ਤਾਂ ਤੁਹਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਤੁਹਾਡੇ ਬੁਰੇ ਦਿਨ ਖਤਮ ਹੋਣ ਵਾਲੇ ਹਨ ਅਤੇ ਚੰਗੇ ਦਿਨ ਆਉਣ ਵਾਲੇ ਹਨ। ਨੰਬਰ 6, ਲਿਜ਼ਰਡ, ਛਿਪਕਲੀ। ਛਿਪਕਲੀ ਨੂੰ ਦੇਖਣਾ ਬਹੁਤ ਹੀ ਸ਼ੁਭ ਮੰਨਿਆ ਗਿਆ ਹੈ ਅਤੇ ਇਸ ਨੂੰ ਮਾਤਾ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਪਰ ਕਈ ਲੋਕ ਛਿਪਕਲੀ ਤੋਂ ਨਫ਼ਰਤ ਕਰਦੇ ਹਨ ਅਤੇ ਇਹਨਾਂ ਦਾ ਘਰ 'ਚ ਆਉਣਾ ਬਿਲਕੁਲ ਵੀ ਚੰਗਾ ਨਹੀਂ ਮੰਨਦੇ ਅਤੇ ਛਿਪਕਲੀਆਂ ਨੂੰ ਮਾਰ ਦਿੰਦੇ ਹਨ। ਪਰ ਤੁਹਾਨੂੰ ਦੱਸਦੇ ਹਾਂ ਕਿ ਛਿਪਕਲੀ ਨੂੰ ਮਾਰਨਾ ਨਹੀਂ ਚਾਹੀਦਾ। ਵੈਸੇ ਤਾਂ ਘਰ 'ਚ ਛਿਪਕਲੀ ਦਾ ਆਉਣਾ ਕੋਈ ਖਾਸ ਵੱਡੀ ਗੱਲ ਨਹੀਂ ਹੁੰਦੀ, ਪਰ ਜੇਕਰ ਤੁਹਾਡੇ ਘਰ 'ਚ ਕਈ ਸਾਰੀਆਂ ਛਿਪਕਲੀਆਂ ਇੱਕ ਝੁੰਡ ਵਿੱਚ ਦਿਖਾਈ ਦਿੰਦੀਆਂ ਹਨ ਤਾਂ ਇਹਨਾਂ ਨੂੰ ਮਾਤਾ ਲਕਸ਼ਮੀ ਦੇ ਆਉਣ ਦਾ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ ਅਤੇ ਤੁਹਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਤੁਹਾਡੇ ਘਰ 'ਚ ਅਮੀਰੀ, ਖੁਸ਼ਹਾਲੀ ਤੇ ਸੁੱਖ ਸਮਰਿੱਧੀ ਆਉਣ ਵਾਲੀ ਹੈ। ਸ਼੍ਰੀ ਵਿਸ਼ਨੂੰ ਪੁਰਾਣ ਅਨੁਸਾਰ ਦੱਸਿਆ ਗਿਆ ਹੈ ਕਿ ਜੇਕਰ ਤੁਸੀਂ ਘਰ ਵਿੱਚ ਪੂਜਾ ਕਰ ਰਹੇ ਹੋ ਤਾਂ ਪੂਜਾ ਕਰਦੇ ਸਮੇਂ ਤੁਹਾਡੇ ਨੇੜੇ ਤੇੜੇ ਕਿਤੇ ਵੀ ਛਿਪਕਲੀ ਦਿਖਾਈ ਦਿੰਦੀ ਹੈ ਤਾਂ ਬਹੁਤ ਜਲਦੀ ਤੁਹਾਡੀ ਕਿਸਮਤ ਚਮਕਣ ਵਾਲੀ ਹੈ, ਤੁਹਾਡੇ ਘਰ ਮਾਤਾ ਲਕਸ਼ਮੀ ਦੀ ਕਿਰਪਾ ਵਰਸਣ ਵਾਲੀ ਹੈ। ਜੇਕਰ ਤੁਹਾਡੇ ਘਰ 'ਚ ਕੋਈ ਇਸ ਤਰ੍ਹਾਂ ਦੀ ਛਿਪਕਲੀ ਦਿਖਾਈ ਦਿੰਦੀ ਹੈ ਜਿਸ ਦੀ ਪੂੰਛ ਕੱਟੀ ਹੋਵੇ ਤਾਂ ਤੁਹਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਤੁਹਾਡਾ ਜੀਵਨ ਹੁਣ ਬਦਲਣ ਵਾਲਾ ਹੈ। ਤੁਹਾਡੀ ਜ਼ਿੰਦਗੀ 'ਚ ਚੱਲ ਰਹੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਹੋਣ ਵਾਲੀਆਂ ਹਨ ਅਤੇ ਸਵੈਮ ਮਾਤਾ ਜੀ ਦਾ ਤੁਹਾਡੇ ਘਰ ਤੇ ਅਸ਼ੀਰਵਾਦ ਬਣਿਆ ਰਹੇਗਾ ਅਤੇ ਕੁਬੇਰ ਦੇਵ ਦੀ ਕਿਰਪਾ ਤੁਹਾਡੇ ਉੱਤੇ ਵਰਸਣ ਵਾਲੀ ਹੈ। ਨੰਬਰ 7, ਐਂਟਸ, ਕੀੜੀ। ਘਰ ਵਿੱਚ ਕੀੜੀਆਂ ਬਹੁਤ ਚੰਗਾ ਸੰਕੇਤ ਲੈ ਕੇ ਆਉਂਦੀਆਂ ਹਨ। ਸ਼ਾਸਤਰਾਂ ਅਨੁਸਾਰ ਜੇਕਰ ਕਿਸੇ ਵੀ ਘਰ 'ਚ ਕੀੜੀਆਂ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਖਾਣਾ ਲਿਜਾ ਰਹੀਆਂ ਹੋਣ ਤਾਂ ਇਸ ਨੂੰ ਬਹੁਤ ਹੀ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਹ ਸੰਕੇਤ ਦੱਸਦਾ ਹੈ ਕਿ ਤੁਹਾਡੀ ਕਿਸਮਤ ਦੇ ਸਿਤਾਰੇ ਬਹੁਤ ਜਲਦੀ ਚਮਕਣ ਵਾਲੇ ਹਨ ਅਤੇ ਤੁਹਾਡੇ ਦੁੱਖਾਂ ਦੇ ਦਿਨ ਹੁਣ ਖਤਮ ਹੋਣ ਵਾਲੇ ਹਨ ਤੇ ਤੁਹਾਨੂੰ ਜ਼ਿੰਦਗੀ ਵਿੱਚ ਸੁੱਖ, ਖੁਸ਼ਹਾਲੀ ਤੇ ਖੁਸ਼ੀਆਂ ਮਿਲਣ ਵਾਲੀਆਂ ਹਨ। ਇਸ ਨਾਲ ਤੁਹਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਤੁਹਾਡੇ ਪਰਿਵਾਰ ਦੇ ਮੈਂਬਰਾਂ ਦੀ ਤਰੱਕੀ ਹੋਣ ਵਾਲੀ ਹੈ। ਜੇਕਰ ਤੁਹਾਡੇ ਘਰ 'ਚ ਕੋਈ ਵੀ ਵਿਵਾਦ ਸੰਬੰਧੀ ਪਰੇਸ਼ਾਨੀ ਚੱਲ ਰਹੀ ਹੈ ਤਾਂ ਉਹ ਵੀ ਬਹੁਤ ਜਲਦੀ ਖਤਮ ਹੋਣ ਵਾਲੀ ਹੈ। ਪਰ ਜੇਕਰ ਕੀੜੀਆਂ ਦੱਖਣ ਵੱਲੋਂ ਨਿਕਲਦੀਆਂ ਦਿਖਾਈ ਦਿੰਦੀਆਂ ਹਨ ਤਾਂ ਜਾਂ ਫਿਰ ਕੀੜੀਆਂ ਦਾ ਭੌਣ ਤੁਹਾਨੂੰ ਆਪਣੇ ਘਰ ਦੇ ਮੇਨ ਦਰਵਾਜ਼ੇ ਉੱਤੇ ਦਿਖਾਈ ਦਿੰਦਾ ਹੈ ਤਾਂ ਇਹ ਤੁਹਾਡੇ ਘਰ ਲਈ ਬਹੁਤ ਹੀ ਚੰਗਾ ਸੰਕੇਤ ਹੁੰਦਾ ਹੈ। ਇਹ ਪਤਾ ਲੱਗਦਾ ਹੈ ਕਿ ਹੁਣ ਖੁਦ ਮਾਤਾ ਲਕਸ਼ਮੀ ਤੁਹਾਡੇ ਘਰ 'ਚ ਆਉਣ ਵਾਲੀ ਹੈ ਤੇ ਬਹੁਤ ਜਲਦੀ ਤੁਹਾਨੂੰ ਧਨ ਸੰਪਤੀ ਦੀ ਪ੍ਰਾਪਤੀ ਹੋਣ ਵਾਲੀ ਹੈ। ਜੇਕਰ ਤੁਹਾਡੇ ਘਰ 'ਚ ਕੀੜੀਆਂ ਨੇ ਆਪਣਾ ਘਰ ਕਿਸੇ ਕੋਨੇ ਜਾਂ ਕਿਸੇ ਵੀ ਸਥਾਨ 'ਤੇ ਬਣਾ ਲਿਆ ਹੈ ਤਾਂ ਤੁਹਾਨੂੰ ਉਹਨਾਂ ਦੇ ਘਰ 'ਚ ਕਦੇ ਵੀ ਪਾਣੀ ਨਹੀਂ ਪਾਉਣਾ ਚਾਹੀਦਾ। ਕੀੜੀਆਂ ਨੂੰ ਆਪਣੇ ਘਰੋਂ ਭਜਾਉਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਘਰ 'ਚੋਂ ਕੀੜੀਆਂ ਭਜਾਉਣ ਨਾਲ ਘਰ 'ਚ ਦਲਿੱਦਰਤਾ ਆਉਂਦੀ ਹੈ। ਨੰਬਰ 8, ਮੂਲ ਰੈਟ, ਛਛੁੰਦਰ। ਜੀ ਹਾਂ ਦੋਸਤੋ, ਤੁਸੀਂ ਛਛੁੰਦਰ ਜਾਣੀ ਕਿ ਸੂਸਨੀ ਤਾਂ ਕਈ ਵਾਰ ਦੇਖੀ ਹੋਵੇਗੀ। ਵੈਸੇ ਤਾਂ ਇਹ ਜ਼ਿਆਦਾਤਰ ਰਾਤ ਨੂੰ ਹੀ ਨਿਕਲਦੀ ਹੈ, ਪਰ ਕਈ ਵਾਰ ਤੁਹਾਨੂੰ ਦਿਨ ਦੇ ਸਮੇਂ ਵੀ ਦੇਖਣ ਨੂੰ ਮਿਲ ਜਾਂਦੀ ਹੈ। ਇਹ ਚੂਹੇ ਦੀ ਤਰ੍ਹਾਂ ਦਿਖਾਈ ਦਿੰਦੀ ਹੈ, ਪਰ ਇਸ ਦੀ ਨੱਕ ਚੂਹੇ ਤੋਂ ਥੋੜ੍ਹੀ ਲੰਬੇ ਆਕਾਰ ਦੀ ਹੁੰਦੀ ਹੈ। ਜੇਕਰ ਛਛੁੰਦਰ ਤੁਹਾਡੇ ਘਰ ਵਿੱਚ ਆਉਂਦੀ ਹੈ ਤਾਂ ਜਾਂ ਤੁਹਾਨੂੰ ਦਿਖਾਈ ਦਿੰਦੀ ਹੈ ਤਾਂ ਤੁਹਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਦੁਨੀਆ 'ਚ ਹੁਣ ਅਜਿਹੀ ਕੋਈ ਵੀ ਤਾਕਤ ਨਹੀਂ ਜੋ ਤੁਹਾਡੀ ਕਿਸਮਤ ਨੂੰ ਬਦਲਣ ਤੋਂ ਰੋਕ ਸਕੇ। ਸੂਸਨੀ ਦੇ ਘਰ ਵਿੱਚ ਆਉਣ ਨਾਲ ਇਸ ਗੱਲ ਦਾ ਸੰਕੇਤ ਮਿਲਦਾ ਹੈ ਕਿ ਮਾਤਾ ਲਕਸ਼ਮੀ ਤੁਹਾਡੇ ਉੱਤੇ ਬਹੁਤ ਖੁਸ਼ ਹੈ, ਤੁਹਾਡੇ ਉੱਤੇ ਮਾਂ ਲਕਸ਼ਮੀ ਦੀ ਅਪਾਰ ਕਿਰਪਾ ਹੋਣ ਵਾਲੀ ਹੈ। ਜੇਕਰ ਸੂਸਨੀ ਕਿਸੇ ਵੀ ਵਿਅਕਤੀ ਦੇ ਆਲੇ ਦੁਆਲੇ ਚੱਕਰ ਲਗਾ ਦਿੰਦੀ ਹੈ ਤਾਂ ਉਹ ਵਿਅਕਤੀ ਆਪਣੀ ਜ਼ਿੰਦਗੀ ਵਿੱਚ ਖੂਬ ਤਰੱਕੀ ਅਤੇ ਸਫਲਤਾ ਹਾਸਲ ਕਰਦਾ ਹੈ। ਕਈ ਲੋਕ ਇਹ ਵੀ ਮੰਨਦੇ ਹਨ ਕਿ ਸੂਸਨੀ ਘਰ ਵਿੱਚ ਗੰਦਗੀ ਫੈਲਾਉਂਦੀ ਹੈ। ਇਹ ਗੱਲ ਤਾਂ ਵੈਸੇ ਸੱਚ ਹੈ, ਇਸ ਕਰਕੇ ਕਈ ਲੋਕ ਇਸ ਨੂੰ ਮਾਰ ਦਿੰਦੇ ਹਨ, ਪਰ ਇਸ ਤਰ੍ਹਾਂ ਕਰਨਾ ਬਿਲਕੁਲ ਵੀ ਨਹੀਂ ਚਾਹੀਦਾ। ਜੇਕਰ ਤੁਹਾਨੂੰ ਇਹ ਪਸੰਦ ਨਹੀਂ ਤਾਂ ਤੁਸੀਂ ਕਿਸੇ ਵੀ ਹੋਰ ਤਰੀਕੇ ਨਾਲ ਆਪਣੇ ਘਰ ਤੋਂ ਇਸ ਨੂੰ ਬਾਹਰ ਕੱਢ ਕੇ ਛੱਡ ਆਓ, ਪਰ ਇਸ ਨੂੰ ਮਾਰਨ ਦੀ ਗਲਤੀ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇਸ ਦਾ ਘਰੇ ਆਉਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਦੇ ਘਰ ਵਿੱਚ ਆਉਣ ਨਾਲ ਘਰੇ ਡੰਗਰ ਮਾਲ ਪਸ਼ੂਆਂ 'ਚ ਵਾਧਾ ਅਤੇ ਤੁਹਾਡੇ ਘਰ ਵਿੱਚ ਦੁੱਧ ਆਉਣ ਵਾਲਾ ਹੁੰਦਾ ਹੈ। ਇਸ ਨੂੰ ਸੁਪਨੇ 'ਚ ਦੇਖਣਾ ਵੀ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ, ਇਸ ਲਈ ਇਸ ਨੂੰ ਕਦੇ ਵੀ ਮਾਰਨਾ ਨਹੀਂ ਚਾਹੀਦਾ। ਸੋ ਦੋਸਤੋ, ਇਹ ਜਾਣਕਾਰੀ ਲੋਕਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਗਈ ਹੈ। ਜੋਤਿਸ਼ ਸ਼ਾਸਤਰ ਅਤੇ ਧਰਮ ਦੇ ਉਪਾਏ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਤੇ ਹੀ ਅਜਮਾਓ। ਵੀਡੀਓ ਦਾ ਆਦੇਸ਼ ਮਾਤਰ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਦਾਅਵਾ ਨਹੀਂ ਕਰਦੇ।
ਕਿਉਂਕਿ ਸਭ ਕੁਝ ਕਰਨ ਕਰਾਵਣ ਵਾਲਾ ਤਾਂ ਇੱਕ ਭਗਵਾਨ ਆਪ ਹੀ ਹੈ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਹਰ ਹਰ ਮਹਾਦੇਵ। Thanks for watching.